ਬੀਤੀ ਸ਼ਾਮ ਲਾਧੂਕਾ ਮੰਡੀ ਵਿੱਚ ਹੋਏ ਕਾਰ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਚਾਰ ਵਿਅਕਤੀ ਜ਼ਖਮੀ ਹੋ ਗਏ ਜ਼ਖਮੀ ਵਿਅਕਤੀਆਂ ਦਾ ਹਾਲ ਜਾਣਨ ਲਈ ਜਲਾਲਾਬਾਦ ਦੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਪਹੁੰਚੇ ਜਿਵੇਂ ਇਹਦੇ ਜਾਨ ਚਲੀ ਗਈ ਉਹ ਵੀ ਸਾਡਾ ਭਰਾ ਸੀ ਪਹਿਲਾਂ 1.5 ਦਾ ਬਸ ਹੁੰਦਾ ਸੀ ਉਹਨੇ ਡੀਸੀ ਦਫਤਰ ਮੇਰੀ ਟ੍ਰਾਂਸਫਰ ਆਪ ਕਰਾਈ ਸੀ ਪਰ ਉਸ ਪ੍ਰਮਾਤਮਾ ਦਾ ਰੰਗਾ ਨਹੀਂ ਪਤਾ ਪਰ ਇੰਨਾ ਵੱਡਾ ਹਸਤਾ ਕਈ ਸਮੇਂ ਬਾਅਦ ਹੁੰਦਾ ਹੈ ਅਚਾਨਕ ਹੀ ਹੋਣਾ ਸੀ ਇਹ ਆਸ ਖਰਦਸ ਪ੍ਰਮਾਤਮਾ ਅਧਿਆ ਚਮਾ ਜਨਮਾਸ ਬਖਸ਼ਾ ਉਸੇ ਪਰਿਵਾਰ ਨੂੰ ਤਕੜਾ ਕਰੇ ਕਿਉਂਕਿ ਜੋ ਫਾਦਰ ਵੀ ਐਕਸਪਾਇਰ ਹੋ ਗਏ ਜੀ ਬੱਚੇ ਵੀ ਛੋਟੇ ਛੋਟੇ ਨੇ ਮੈਂ ਐਸੇ ਮੁਕਸ਼ਾ ਸੁਣਾਏ ਵੀ ਡੀਸੀ ਦਫਤਰ ਦਾ ਮੈਂ ਛੋਟਾ ਭਰਾ ਹੈ ਨਹੀਂ ਸੇ ਰੱਖੇ ਹੋਰ ਬਾਧੇ ਵਿੱਚ ਚੇ ਆ ਪਤਾ ਕੰਨ ਅਜਿਹਾ ਜੱਲੀ ਗੁਰੂ ਸਦਾ ਹੋਵੇ ਆ ਬਠਿੰਡਾ ਗਿਆ ਸੀ ਸੋ ਕੋਸ਼ਿਸ਼ ਕਰਦੇ ਸਾਰੇ ਠੀਕ ਹੋ ਗਏ ਤੇ ਜੋ ਸਾਡਾ ਭਰਾ ਚਲਾ ਗਿਆ ਉਹਨੇ ਤੇਰੀ ਪੂਰੀ ਹੋຊਣੀ ਆ ਰਮਾ ਭਮਾਨ ਨੂੰ ਅਜੇ ਚਰਨਾ ਸਿੰਘ ਨੂੰ ਆਸਪਕ ਸੇ ਇਹ ਕਾ ਜੀ ਜਿਸ ਤਰ੍ਹਾਂ ਜੀ ਉਹਦੇ ਫਾਦਰ ਸਾਹਿਬ ਦੇ ਵੀ ਕਹਿੰਦੇ ਡੈਥ ਹੋਈ ਹੋਈ ਆ ਤੇ ਘਰ ਦਾ ਕਮਾਉਣ ਵਾਲਾ ਵੀ ਉਹ ਇਕੱਲਾ ਹੀ ਸੀਗਾ ਸਰਕਾਰ ਵੱਲੋਂ ਕੀ ਸੰਭਵ ਮਦਦ ਜਿਹੜੀ ਉਹ ਬੱਚਿਆਂ ਦੇ ਲਈ ਹੋਊਗੀ ਉਹ ਤਾਂ ਚਲੋ ਕਰਨੇ ਆਂ ਔਰ ਸਭ ਤੋਂ ਪਹਿਲਾਂ ਤਾਂ ਹਮਦਰਦੀ ਉਸ ਪਰਿਵਾਰ ਨੂੰ ਜਿਨ੍ਹਾਂ ਦੇ ਘਰੇ ਹਾਦਸਾ ਵਾਪਰਿਆ ਜੀ ਔਰ ਬਹੁਤ ਹੀ ਨੇਕੀ ਸ਼ਰੀਫ ਸਾਡਾ ਭਰਾ ਸੀ ਔਰ ਮਿਹਨਤ ਕਰਨਾ ਵੀ ਮਿਹਨਤ ਕਰਕੇ ਖਾਣਾ ਵਾਸੀ ਛੋਟੇ ਛੋਟੇ ਬੱਚੇ ਜੀ ਪਰਮਾਧਿਵਾਨਨ ਤੱਕੜਾ ਕੇ